ਲਹੂ ਦੀਆਂ ਬਾਤਾਂ, ਲਹੂ ਦੀਆਂ ਬਾਤਾਂ ਇੰਜ ਪਾਈਆਂ ਨਹੀਂਓ ਜਾਂਦੀਆਂ, ਸੁਣੀਆਂ ਨਹੀਂ ਜਾਂਦੀਆਂ, ਸੁਣਾਈਆਂ ਨਹੀਂਓ ਜਾਂਦੀਆਂ। ਲਹੂ ਦੀਆਂ ਬਾਤਾਂ, ਲਹੂ ਦੀਆਂ ਬਾਤਾਂ ਇੰਜ ਪਾਈਆਂ ਨਹੀਂਓ ਜਾਂਦੀਆਂ, ਸੁਣੀਆਂ ਨਹੀਂ ਜਾਂਦੀਆਂ, ਸੁਣਾਈਆਂ ਨਹੀਂਓ ਜਾਂਦੀਆਂ। ਲਹੂ ਦੀਆਂ ਬਾਤਾਂ, ਲਹੂ ਦੀਆਂ ਬਾਤਾਂ। ਪੰਜਵੇਂ ਪਿਤਾ ਨੇ ਛਾਲੇ ਤਨ ਤੇ ਪਵਾਏ ਸੀ, ਨੌਵੇਂ ਪਿਤਾ ਜ਼ਾਲਮਾਂ ਦੀ ਤੇਗ ਥੱਲੇ ਆਏ ਸੀ। ਪੰਜਵੇਂ ਪਿਤਾ ਨੇ ਛਾਲੇ ਤਨ ਤੇ ਪਵਾਏ ਸੀ, ਨੌਵੇਂ ਪਿਤਾ ਜ਼ਾਲਮਾਂ ਦੀ ਤੇਗ ਥੱਲੇ ਆਏ ਸੀ। ਇੱਦਾਂ ਜਿੰਦਾਂ ਕਿਸੇ ਤੋਂ, ਇੱਦਾਂ ਜਿੰਦਾਂ ਕਿਸੇ ਤੋਂ, ਇੱਦਾਂ ਜਿੰਦਾਂ ਕਿਸੇ ਤੋਂ ਲੁਟਾਈਆਂ ਨਹੀਂਓ ਜਾਂਦੀਆਂ, ਸੁਣੀਆਂ ਨਹੀਂ ਜਾਂਦੀਆਂ, ਸੁਣਾਈਆਂ ਨਹੀਂਓ ਜਾਂਦੀਆਂ। ਲਹੂ ਦੀਆਂ ਬਾਤਾਂ, ਲਹੂ ਦੀਆਂ ਬਾਤਾਂ। ਨੀਹਾਂ 'ਚ ਖਲੋ ਕੇ ਲਾਲ ਜਰਾ ਵੀ ਨਾ ਹੰਭਦੇ, ਨੀਹਾਂ 'ਚ ਖਲੋ ਕੇ ਲਾਲ ਜਰਾ ਵੀ ਨਾ ਹੰਭਦੇ। ਓ ਸੂਬੇ ਦੇ ਜਲਾਦ ਵੇਖੋ ਥਰ ਥਰ ਕੰਬਦੇ, ਸੂਬੇ ਦੇ ਜਲਾਦ ਵੇਖੋ ਥਰ ਥਰ ਕੰਬਦੇ। ਪਾਪੀਆਂ ਤੋਂ ਇੱਟਾਂ ਵੀ, ਪਾਪੀਆਂ ਤੋਂ ਇੱਟਾਂ, ਹਾਏ ਪਾਪੀਆਂ ਤੋਂ ਇੱਟਾਂ ਵੀ ਫੜਾਈਆਂ ਨਹੀਂਓ ਜਾਂਦੀਆਂ, ਸੁਣੀਆਂ ਨਹੀਂ ਜਾਂਦੀਆਂ, ਸੁਣਾਈਆਂ ਨਹੀਂਓ ਜਾਂਦੀਆਂ। ਲਹੂ ਦੀਆਂ ਬਾਤਾਂ, ਲਹੂ ਦੀਆਂ ਬਾਤਾਂ। ਭਾਈ ਮਤੀ ਦਾਸ ਸਿਰ ਚੱਲਦਾ ਪਿਆ ਆਰਾ ਏ, ਭਾਈ ਮਤੀ ਦਾਸ ਸਿਰ ਚੱਲਦਾ ਪਿਆ ਆਰਾ ਏ, ਮੁਖੋਂ ਸਤਨਾਮ ਬੋਲੇ ਗੁਰੂ ਦਾ ਪਿਆਰਾ ਏ, ਮੁਖੋਂ ਸਤਨਾਮ ਬੋਲੇ ਗੁਰੂ ਦਾ ਪਿਆਰਾ ਏ। ਰੰਬੀ ਨਾਲ ਖੋਪਰੀਆਂ, ਰੰਬੀ ਨਾਲ ਖੋਪਰੀਆਂ, ਹੈ ਰੰਬੀ ਨਾਲ ਖੋਪਰੀਆਂ ਲੁਹਾਈਆਂ ਨਹੀਂਓ ਜਾਂਦੀਆਂ, ਸੁਣੀਆਂ ਨਹੀਂ ਜਾਂਦੀਆਂ, ਸੁਣਾਈਆਂ ਨਹੀਂਓ ਜਾਂਦੀਆਂ। ਲਹੂ ਦੀਆਂ ਬਾਤਾਂ, ਲਹੂ ਦੀਆਂ ਬਾਤਾਂ। ਜ਼ਾਲਮਾਂ ਨੇ ਬੰਦੇ ਉੱਤੇ ਕਹਿਰ ਕੀ ਗੁਜ਼ਾਰਿਆ, ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਹੈ। ਜ਼ਾਲਮਾਂ ਨੇ ਬੰਦੇ ਉੱਤੇ ਕਹਿਰ ਕੀ ਪੁੱਤ ਦਾ ਕਲੇਜਾ ਕੱਢ ਮੂੰਹ ਦੇ ਵਿੱਚ ਮਾਰਿਆ, ਪੁੱਤ ਦਾ ਕਲੇਜਾ ਕੱਢ ਮੂੰਹ ਦੇ ਵਿੱਚ ਮਾਰਿਆ। ਏਦਾਂ ਖੂਨੀ ਝਾਕੀਆਂ, ਏਦਾਂ ਖੂਨੀ ਝਾਕੀਆਂ, ਹਾਏ ਏਦਾਂ ਖੂਨੀ ਝਾਕੀਆਂ ਵਖਾਈਆਂ ਨਹੀਂ ਓ ਜਾਂਦੀਆਂ, ਸੁਣੀਆਂ ਨਹੀਂ ਜਾਂਦੀਆਂ, ਸੁਣਾਈਆਂ ਨਹੀਂ ਓ ਜਾਂਦੀਆਂ। ਲਹੂ ਦੀਆਂ ਬਾਤਾਂ, ਲਹੂ ਦੀਆਂ ਬਾਤਾਂ। ਸਫਰੀ ਸਿੱਖਾਂ ਦੀ ਰਹੀ ਮੁੱਢ ਤੋਂ ਏ ਲਾਲਸਾ, ਜੁਗ ਜੁਗ ਜੀਵੇ ਮੇਰਾ ਗੁਰੂ ਪੰਥ ਖਾਲਸਾ। ਸਫਰੀ ਸਿੱਖਾਂ ਦੀ ਰਹੀ ਮੁੱਢ ਤੋਂ ਏ ਲਾਲਸਾ, ਜੁਗ ਜੁਗ ਜੀਵੇ ਮੇਰਾ ਗੁਰੂ ਪੰਥ ਖਾਲਸਾ। ਜ਼ੁਲਮ ਅੱਗੇ ਗਰਦਨਾਂ, ਜ਼ੁਲਮ ਅੱਗੇ ਗਰਦਨਾਂ, ਜ਼ੁਲਮ ਅੱਗੇ ਗਰਦਨਾਂ ਝੁਕਾਈਆਂ ਨਹੀਂ ਓ ਜਾਂਦੀਆਂ, ਝੁਕਾਈਆਂ ਨਹੀਂ ਓ ਜਾਂਦੀਆਂ, ਕਟਾਈਆਂ ਹਨ ਜਾਂਦੀਆਂ। ਲਹੂ ਦੀਆਂ ਬਾਤਾਂ, ਲਹੂ ਦੀਆਂ ਬਾਤਾਂ, ਲਹੂ ਦੀਆਂ ਬਾਤਾਂ ਇੰਜ ਪਾਈਆਂ ਨਹੀਂ ਓ ਜਾਂਦੀਆਂ, ਸੁਣੀਆਂ ਨਹੀਂ ਜਾਂਦੀਆਂ, ਸੁਣਾਈਆਂ ਨਹੀਂ ਓ ਜਾਂਦੀਆਂ। ਲਹੂ ਦੀਆਂ ਬਾਤਾਂ, ਲਹੂ ਦੀਆਂ ਬਾਤਾਂ, ਲਹੂ ਦੀਆਂ ਬਾਤਾਂ। ਸਭ ਦਾ ਬਹੁਤ ਬਹੁਤ ਧੰਨਵਾਦ।